ATM ਦੇ ਵਿੱਚੋਂ ਪੈਸੇ ਕਢਵਾਉਣ ਵਾਲੇ ਲੋਕ ਹੋ ਜਾਣ ਸਾਵਧਾਨ, ਕਿਉਂਕਿ ਸ਼ਾਤਰ ਚੋਰਾਂ ਦਾ ਇੱਕ ਗਿਰੋਹ ਹੁਣ ਸਰਗਰਮ ਹੋ ਚੁੱਕਿਆ ਹੈ। ਵੀਡੀਓ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ CCTV ਦੇ ਵਿੱਚ ਕੈਦ ਹੋਈ ਹੈ। ਦਰਅਸਲ ਇੱਥੇ ਵੇਖੋ ਕਿ ਬਜ਼ੁਰਗ ਵਿਅਕਤੀ ATM ਦੇ ਵਿੱਚੋਂ ਪੈਸੇ ਕਢਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਇਸੇ ਦੌਰਾਨ ਇਸ ਬਜ਼ੁਰਗ ਦੇ ਪਿੱਛੇ ਖੜਾ ਸ਼ਖਸ ਪਹਿਲਾਂ ਤਾਂ ਬਜ਼ੁਰਗ ਦੀ ਜੋ ਸਾਹਮਣੇ ਮਸ਼ੀਨ ਪਈ ਹੈ ਉਸ ਸਕਰੀਨ ਨੂੰ ਬਾਰ-ਬਾਰ ਟੱਚ ਕਰਦਾ ਹੈ, ਉੱਥੇ ਜੋ ਹੈ ਉਸ ਨੂੰ ਕਨਫਿਊਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਤੋਂ ਬਾਅਦ ਬਜ਼ੁਰਗ ਦਾ ਜੋ ਕਾਰਡ ਹੁੰਦਾ ਹੈ ਮਸ਼ੀਨ ਦੇ ਵਿੱਚ ਉਹ ਇੱਕੋ ਦਮ ਬਾਹਰ ਕੱਢ ਲੈਂਦਾ ਤੇ ਇਸ ਮਗਰੋਂ ਬੜੀ ਹੀ ਸ਼ਾਤਰ ਤਰੀਕੇ ਦੇ ਨਾਲ ਇਹ ਸ਼ਖਸ ਜੋ ਹੈ ਉਸ ਕਾਰਡ ਨੂੰ ਆਪਣੇ ਕਿਸੇ ਕਾਰਡ ਦੇ ਨਾਲ ਚੇਂਜ ਕਰ ਦਿੰਦਾ ਹੈ, ਬਦਲ ਦਿੰਦਾ ਹੈ ਤੇ ਬਜ਼ੁਰਗ ਜੋ ਹੈ ਉੱਥੇ ਵੇਖਦਾ ਰਹਿ ਜਾਂਦਾ ਹੈ ਕਿ ਆਖਿਰਕਾਰ ਇਹ ਸ਼ਖਸ ਕਰ ਕੀ ਰਿਹਾ। ਹਾਲਾਂਕਿ ਬਜ਼ੁਰਗ ਦੇ ਵੱਲੋਂ ਉਸੇ ਸਮੇਂ ਇਸ ਸ਼ਖਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਤੁਸੀਂ ਵੇਖੋ ਕਿ ਕਿੰਨੇ ਸ਼ਾਤਰ ਤਰੀਕੇ ਦੇ ਨਾਲ ਜੋ ਸ਼ਖਸ ਸੀਗਾ ਉਹ ਕਾਰਡ ਜੋ ਹੈ ਦੂਸਰੀ ਮਸ਼ੀਨ ਦੇ ਵਿੱਚ ਪਾ ਦਿੰਦਾ ਹੈ, ਤਾਂ ਬਜ਼ੁਰਗ ਨੂੰ ਲੱਗਦਾ ਹੈ ਕਿ ਉਹ ਉਸੇ ਦਾ ਕਾਰਡ ਉਸਨੇ ਦੂਜੀ ਮਸ਼ੀਨ ਦੇ ਵਿੱਚ ਪਾ ਦਿੱਤਾ ਹੈ ਤੇ ਜਿਸ ਮਗਰੋਂ ਬਜ਼ੁਰਗ ਜੋ ਹੈ ਦੂਜੀ ਮਸ਼ੀਨ ਤੇ ਚਲਾ ਜਾਂਦਾ ਹੈ, ਉੱਥੇ ਜੋ ਹੈ ਆਪਣੇ ਪੈਸੇ ਕਢਵਾਉਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਜਦੋਂ ਪੈਸੇ ਨਹੀਂ ਨਿਕਲਦੇ ਬਜ਼ੁਰਗ ਦੇਖਦਾ ਹੈ ਕਿ ਇਹ ਕਾਰਡ ਜੋ ਉਸਨੇ ATM ਦਾ ਕਾਰਡ ਸੀਗਾ ਉਸਦਾ, ਇਹ ਉਸਦਾ ਹੈ ਹੀ ਨਹੀਂ। ਤਾਂ ਜਿਸ ਤੋਂ ਬਾਅਦ ਬਜ਼ੁਰਗ ਜੋ ਹੈ ਜਲਦ ਤੋਂ ਜਲਦ ਬਾਹਰ ਨਿਕਲਦਾ ਹੈ ਉਸ ਸ਼ਖਸ ਦੀ ਭਾਲ ਕਰਨ ਦੇ ਲਈ, ਤਾਂ ਉਹ ਵੇਖਦਾ ਹੈ ਕਿ ਉਹ ਸ਼ਖਸ ਤਾਂ ਮੌਕੇ ਤੋਂ ਫਰਾਰ ਹੋ ਜਾਂਦਾ ਹੈ।